ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਗੁਰੂ ਭਰੀ ਸਾਧ ਸੰਗਤ ਜੀ, ਆਪਣੀ ਰਸਨਾ ਨੂੰ ਪਵਿੱਤਰ ਕਰਕੇ ਗੱਜ ਕੇ ਆਖੋ ਜੈ ਗੁਰਦੇਵ। ਸਾਧ ਸੰਗਤ, ਜਿੰਨੀ ਸੰਗਤ ਬੈਠੀ ਆ, ਆਵਾਜ਼ ਨਹੀਂ ਆਈ, ਇੱਕ ਵਾਰੀ ਫਿਰ ਆਪਣੀ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੈ ਗੁਰਦੇਵ। ਸਾਧ ਸੰਗਤ ਜੀ, ਆਪਾਂ ਬਹੁਤ ਭਾਗਾਂ ਵਾਲੇ ਆ ਕਿ ਧੰਨ ਧੰਨ ਸ੍ਰੀ ਗੁਰੂ ਅੰਮ੍ਰਿਤ ਬਾਣੀ ਤੇ ਸਾਡੇ ਬਹੁਤ ਹੀ ਪੂਜਨੀय ਸੰਤ ਨਿਰੰਜਨ ਦਾਸ ਮਹਾਰਾਜ ਦੇ ਨਿੱਘੇ ਗੋਦ ਦਾ ਆਪਾਂ ਆਨੰਦ ਮਾਣ ਰਹੇ ਹਾਂ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ 108 ਸੰਤ ਸੁਰਿੰਦਰ ਦਾਸ ਮਹਾਰਾਜ ਜੀ ਦੀ ਪ੍ਰਤਿਮਾ ਸਥਾਪਿਤ ਕੀਤੀ ਹੈ। ਇਹ ਕਈ ਵੇਲੇ ਸਾਧ ਸੰਗਤ ਜੀ, ਕਈਆਂ ਦੇ ਮਨਾਂ ਦੇ ਵਿੱਚ ਇਹ ਵਿਚਾਰ ਪੈਦਾ ਹੋ ਜਾਂਦਾ ਕਿ ਇਹ ਤਾਂ ਮੂਰਤੀ ਪੂਜਾ ਹੋਣ ਲੱਗ ਪਈ। ਜਿਹੜੇ ਮਨਮੁਖ ਲੋਕ ਹੁੰਦੇ ਆ, ਉਹਨਾਂ ਦੇ ਮਨਾਂ ਦੇ ਵਿੱਚ ਇਹ ਵਿਚਾਰ ਪੈਦਾ ਹੋ ਜਾਂਦਾ ਕਿ ਮੂਰਤੀ ਸਥਾਪਿਤ ਕੀਤੀ ਕਿ ਮੂਰਤੀ ਦੀ ਪੂਜਾ ਹੁੰਦੀ। ਸਾਧ ਸੰਗਤ ਜੀ, ਇਹ ਜਿਹੜੀਆਂ ਪ੍ਰਤਿਮਾ ਜਾਂ ਮੂਰਤੀਆਂ ਉਹਨਾਂ ਮਹਾਂਪੁਰਸ਼ਾਂ ਦੀਆਂ ਲਾਈਆਂ ਜਾਂਦੀਆਂ ਜਿਨ੍ਹਾਂ ਨੇ ਸੰਸਾਰ ਦੇ ਵਿੱਚ ਕੁਝ ਕੀਤਾ। ਸਾਨੂੰ ਉਹਨਾਂ ਦੀ ਪ੍ਰਤਿਮਾ ਨੂੰ ਦੇਖ ਕੇ ਇਹ ਚੇਤਾ ਆਉਂਦਾ ਕਿ ਭਾਈ ਇਹਨੇ ਜ਼ਿੰਦਗੀ ਦੇ ਵਿੱਚ ਕੀ ਸੰਘਰਸ਼ ਕੀਤਾ। ਸਾਨੂੰ ਉਹਨਾਂ ਦੇ ਸਰੂਪ ਨੂੰ ਦੇਖ ਕੇ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਕਿ ਇਹਨੇ ਜ਼ਿੰਦਗੀ ਦੇ ਵਿੱਚ ਘਾਲਣਾ ਘਾਲੀ ਤੇ ਇੱਥੇ ਤੱਕ ਪਹੁੰਚੇ। ਇਸ ਕਰਕੇ ਮਹਾਂਪੁਰਸ਼ਾਂ ਦੇ ਜਿਹੜੇ ਸਰੂਪ ਆ, ਇਸ ਕਰਕੇ ਸੁਸ਼ੋਭਿਤ ਕੀਤੇ ਜਾਂਦੇ ਆ। ਦਾਸ ਨੂੰ 5 ਸਾਲ 108 ਸੰਤ ਸੁਰਿੰਦਰ ਦਾਸ ਮਹਾਰਾਜ ਜੀ ਕੋਲ ਰਹਿਣ ਦਾ ਮੌਕਾ ਮਿਲਿਆ ਤੇ ਸੰਤ ਮਹਾਰਾਜ ਜੀਆਂ ਦਾ ਜਿਹੜਾ ਸੁਭਾਅ ਸੀ ਸਾਧ ਸੰਗਤ ਜੀ, ਬੜਾ ਮਿੱਠੜਾ ਸੁਭਾਅ ਸੀ, ਮਿੱਠ ਬੋਲੜਾ।
ਤੇ ਜਿਹੜਾ ਵੀ ਸਾਧ ਸੰਗਤ ਜੀ ਉਹਨਾਂ ਨਾਲ ਗੱਲਬਾਤ ਕਰਦਾ ਸੀ, ਉਹਨਾਂ ਦਾ ਹੀ ਸਾਧ ਸੰਗਤ ਜੀ ਹੋ ਜਾਂਦਾ ਸੀਗਾ। ਇੰਨਾ ਪ੍ਰੇਮ ਸੰਗਤ ਦੇ ਨਾਲ ਸੀ ਉਹਨਾਂ ਦਾ। ਤੇ ਅੱਜ ਵੀ ਸੰਗਤਾਂ ਸਾਧ ਸੰਗਤ ਜੀ ਉਹਨਾਂ ਦੇ ਪ੍ਰੇਮ ਦੇ ਵਿੱਚ ਮਿਲ ਕੇ ਬੈਠੀਆਂ ਆ ਸਾਂਝੇ ਉਹਨਾਂ ਦੀ ਯਾਦ ਦੇ ਵਿੱਚ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕੋਟ ਜਨਮ ਕੇ ਕਿਲਵਖ ਨਾਸੇ, ਹਰ ਚਰਨੀ ਚਿਤ ਲਾਈ। ਧਰਮ ਦਾ ਜਾਂ ਮਾਰਗ ਆ, ਸੰਤ ਕਾ ਮਾਰਗ ਸਾਧ ਸੰਗਤ ਜੀ ਕੋਈ ਵਿਰਲਾ ਵਿਰਲਾ ਹੀ ਪਾਉਂਦਾ, ਸਾਰਿਆਂ ਨੂੰ ਨਸੀਬ ਨਹੀਂ ਹੁੰਦਾ। ਜਿਨ੍ਹਾਂ ਤੇ ਉਸ ਮਾਲਕ ਦੀ ਕਿਰਪਾ ਹੋਵੇ, ਪਰਮੇਸ਼ਰ ਦੀ, ਜਿਨ੍ਹਾਂ ਤੇ ਸੰਤ ਖੁਸ਼ ਹੋ ਜਾਣ, ਆਪਣੀ ਮਿਹਰ ਭਰਿਆ ਹੱਥ ਰੱਖ ਦੇਣ, ਸਾਧ ਸੰਗਤ ਜੀ ਉਹੀ ਇਸ ਮੰਜ਼ਿਲ ਨੂੰ ਪਾਉਂਦਾ ਆ। ਤਾਂ ਜਿੰਨੇ ਵੀ ਸਾਧ ਸੰਗਤ ਜੀ ਸੰਤ ਮਹਾਂਪੁਰਸ਼, ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਪ੍ਰਵਚਨ ਕੀਤੇ ਸੀ, ਤਰਵਰ ਸਰਵਰ ਸੰਤ ਜਨ ਚੌਥਾ ਬਾਦਲ ਮੇਹ, ਪਰਉਪਕਾਰ ਕਾਰਨੇ ਸੰਤਾਂ ਤਾਰੀ ਤੇ। ਜਿਹੜੇ ਸੰਤ ਜਨ ਸਾਧ ਸੰਗਤ ਸੰਸਾਰ ਤੇ ਆਉਂਦੇ ਆ, ਉਹ ਪਰਉਪਕਾਰ ਕਰਨ ਵਾਸਤੇ ਆਉਂਦੇ ਆ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਸੰਤ ਜਿਹੜੇ ਏਡਾ ਵੱਡਾ ਪਰਉਪਕਾਰ ਕਰਦੇ ਸਾਡੇ ਤੇ, ਨਾਮ ਜਪਾ ਜਪਾ ਕੇ ਸਾਨੂੰ ਮੁਕਤ ਕਰ ਦਿੰਦੇ ਸੰਸਾਰ ਤੋਂ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਆਪਣੀ ਬਾਣੀ ਦੇ ਵਿੱਚ ਨਾਮ ਦੀ ਮਹਿਮਾ ਕਰਦੇ ਆ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਓਏ ਹੋਹਾਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕ ਕੋ ਸਦਾ ਆਨੰਦੇ। ਦੇਖੋ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਨੇ ਸਾਰੇ ਸੰਸਾਰ ਨੂੰ ਆਖਿਆ ਕਿ ਭਜਨ ਕਰੋ, ਸਿਮਰਨ ਕਰੋ ਉਸ ਮਾਲਕ ਦਾ, ਜੇ ਸੁੱਖ ਚਾਹੁੰਦੇ ਆ। ਜੇ ਸਿਮਰਨ ਨਹੀਂ ਕਰਨਾ ਸੰਸਾਰ ਜੀ, ਇਹ ਜਿਹੜੀ ਸਾਡੀ ਦੇਹ ਆ ਖਾਕ ਹੋ ਜਾਣੀ ਆ। ਜੀਂਦੇ ਵੀ ਸਿਮਰਨ ਕਰੋ, ਮਰਦੇ ਵੀ ਉਸ ਮਾਲਕ ਦਾ ਸਿਮਰਨ ਕਰੋ, ਤਾਂ ਤੁਹਾਨੂੰ ਸੁੱਖ ਪ੍ਰਾਪਤ ਹੋਵੇਗਾ। ਸਿਮਰਨ ਦਾ ਕੀ ਮਹੱਤਵ ਹੈ ਸਾਧ ਸੰਗਤ ਜੀ? ਜਿਹੜਾ ਉਸ ਮਾਲਕ ਦਾ ਸਿਮਰਨ ਕਰਦਾ, ਉਹ ਤਾਂ ਇਸ ਸੰਸਾਰ ਦੇ ਵਿੱਚ ਵੀ ਸੁੱਖ ਪਾਉਂਦਾ ਆ। ਜਿਹੜਾ ਮਰਦੇ ਸਮੇਂ ਉਸ ਮਾਲਕ ਦਾ ਸਿਮਰਨ ਕਰਦਾ ਆ, ਉਹ ਵੀ ਉਸ ਮਾਲਕ ਦੇ ਘਰ ਦੇ ਦਰਗਾਹ ਦੇ ਵਿੱਚ ਉਹਨੂੰ ਮਾਣ ਮਿਲਦਾ ਆ। ਇਹ ਨਾਮ ਦਾ ਮਹੱਤਵ ਆ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਖਦੇ ਕਿ ਜਿਹੜੇ ਤਾਂ ਸਿਮਰਨ ਕਰਦੇ ਆ, ਉਹਨਾਂ ਨੇ ਤਾਂ ਸੁੱਖ ਪਾਉਣਾ ਹੀ ਪਾਉਣਾ।
ਜਿਨ੍ਹਾਂ ਨੇ ਪਾਪ ਕੀਤੇ ਆ, ਜੇ ਉਹ ਵੀ ਪਰਮੇਸ਼ਰ ਦਾ ਸਿਮਰਨ ਕਰ ਲੈਣਗੇ, ਉਹ ਵੀ ਇਸ ਸੰਸਾਰ ਭਵ ਸਾਗਰ ਤੋਂ ਤਰ ਜਾਣਗੇ। ਸਤਿਗੁਰੂ ਰਵਿਦਾਸ ਮਹਾਰਾਜ ਬਾਣੀ ਵਿੱਚ ਫਰਮਾਉਂਦੇ ਹਨ, ਲੁਭ ਅਜਾਮਲ ਪਿੰਗਲਾ ਲੁਭਤ ਕੁੰਚਰ, ਗਏ ਹਰ ਕੇ ਪਾਸ, ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰੇ ਰਵਿਦਾਸ। ਦੇਖੋ, ਅਜਾਮਲ ਪਾਪੀ ਵਰਗੇ, ਲੁਭਤ ਕੁੰਚਰ, ਐਦਾਂ ਦੇ ਖੋਟੀ ਬੁੱਧੀ ਵਾਲੇ ਸਾਧ ਸੰਗਤ ਜੀ ਤਰ ਗਏ, ਜਿਹੜੇ ਤਾਂ ਭਜਨ ਕਰਦੇ ਉਹ ਕਿਉਂ ਨਹੀਂ ਤਰਨਗੇ? ਤਾਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਉਂਦੇ ਆ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਏ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇ ਕੇ ਰੰਗ। ਦੇਖਾਂ, ਸਾਬਣ ਦੇ ਨਾਲ ਮੈਲਾ ਕੱਪੜਾ ਧੋਇਆ ਜਾਂਦਾ ਆ, ਇਸੇ ਤਰ੍ਹਾਂ ਜਿਹੜੀ ਸਾਡੀ ਮੱਤ ਮੈਲੀ ਹੋ ਜਾਂਦੀ ਆ, ਜੇ ਉਹਨੂੰ ਧੋਣ ਵਾਸਤੇ ਸਿਰਫ ਜੇ ਹੈ ਤਾਂ ਉਹ ਸਤਿਗੁਰਾਂ ਵੱਲੋਂ ਬਖਸ਼ਿਆ ਹੋਇਆ ਨਾਮ, ਜਿਹਦੇ ਨਾਲ ਸਾਡੀ ਮੱਤ ਮੈਲੀ ਹੋਈ ਆ, ਸਾਡੇ ਜਿਹੜੇ ਮਾੜੇ ਕੀਤੇ ਕਰਮ ਉਹ ਸਾਫ਼ ਹੋਣੇ। ਨਾਮ ਤੋਂ ਬਗੈਰ ਹੋਰ ਕੋਈ ਨਹੀਂ ਇਦਾਂ ਦਾ ਉਪਾਅ ਜਿੰਨਾ ਤੁਸੀਂ ਆਪਣੇ ਕਰਮਾਂ ਨੂੰ ਕੱਟ ਲਓ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਸਿਰਫ ਉਸ ਮਾਲਕ ਦਾ ਸਿਮਰਨ ਕਰਨ ਵਾਸਤੇ ਪ੍ਰੇਰਿਤ ਕੀਤਾ ਹੈ। ਨਾਮ ਤੇਰੋ ਆਰਤੀ ਮਜਨ ਮਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਕਿ ਸਿਰਫ ਉਸ ਮਾਲਕ ਦਾ ਸਿਮਰਨ ਕਰੋ, ਕਿਉਂਕਿ ਜਿਹੜਾ ਮਾਲਕ ਦਾ ਸਿਮਰਨ ਆ, ਇਹੀ ਤੁਹਾਨੂੰ ਮੋਕਸ਼ ਦੇ ਸਕਦਾ ਆ। ਕਿਉਂ ਜੇ ਕਿਸੇ ਹੋਰ ਦੇਵੀ ਦੇਵਤੇ ਦੀ ਤੁਸੀਂ ਆਰਾਧਨਾ ਕਰਦੇ ਆ, ਤੁਹਾਨੂੰ ਮੁਕਤੀ ਪ੍ਰਾਪਤ ਨਹੀਂ ਹੋਣੀ। ਬਾਣੀ ਵਿੱਚ ਲਿਖਿਆ ਹੈ, ਤੁਮ ਕਹੀਅਤ ਹੋ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛਪਾਨੀ। ਵੀ ਤੁਸੀਂ ਆਪਣੇ ਆਪ ਨੂੰ ਭਵਾਨੀ ਮਾਂ ਆਖਦੀਆਂ ਕਿ ਜਦੋਂ ਮੁਕਤੀ ਦਾ ਸਮਾਂ ਹੁੰਦਾ ਆ, ਉਦੋਂ ਕਿੱਥੇ ਲੁਕ ਜਾਂਦੀਆਂ? ਇਸ ਕਰਕੇ ਜਿਹੜੇ ਸੰਤ ਜਨ ਆ, ਇਹੀ ਤੁਹਾਨੂੰ ਮੋਕਸ਼ ਦੇ ਸਕਦੇ ਆ। ਮੁਕਤੀ ਦਾ ਦਾਤਾ ਸੰਤ ਜਨ ਹੀ ਹਨ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਵਿੱਚ ਫਰਮਾਉਂਦੇ ਆ, ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਤਾਂ ਦੇਖੋ, ਜਿਹੜੇ ਨਿਸਤਰ ਹੁੰਦੇ ਆ, ਜਿਹੜੇ ਜਨਾਂ ਨੇ ਪਾਪ ਕੀਤੇ, ਉਹ ਵੀ ਇਸ ਸੰਸਾਰ ਤੋਂ ਜੇ ਪਰਮੇਸ਼ਰ ਦਾ ਸਿਮਰਨ ਕਰਨਗੇ, ਉਹ ਵੀ ਤਰ ਜਾਣਗੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਗੱਲ ਸੁਣਨ ਵਾਲੀ ਸਾਧ ਸੰਗਤ ਜੀ, ਖਿਆਲ ਇੱਧਰ ਰੱਖਣਾ ਜਰਾ। ਏਦਾਂ ਹੀ ਸੰਤ ਜਨ ਕਿਸੇ ਯਾਤਰਾ ਤੇ ਗਏ। ਜਦੋਂ ਯਾਤਰਾ ਤੇ ਗਏ ਤਾਂ ਸੰਤਾਂ ਦੇ ਕੋਲ ਸਮਾਨ ਕਾਫੀ ਸੀਗਾ। ਤਾਂ ਰੇਲ ਗੱਡੀ ਦਾ ਸਫ਼ਰ ਕਰ ਰਹੇ ਸੀ ਸੰਤ। ਜਦੋਂ ਗੱਡੀ ਤੋਂ ਉਤਰੇ ਤਾਂ ਸਮਾਨ ਕਾਫੀ ਸੀ। ਤਾਂ ਸੰਤਾਂ ਨੇ ਇੱਕ ਕੁਲੀ ਨੂੰ ਆਵਾਜ਼ ਮਾਰੀ ਕਿ ਭਾਈ, ਮੇਰਾ ਸਮਾਨ ਚੁੱਕ ਲੈ।
ਤਾਂ ਜਦੋਂ ਕੁਲੀ ਨੇ ਸਮਾਨ ਚੁੱਕਿਆ, ਸੰਤ ਅੱਗੇ ਅੱਗੇ ਜਾਂਦੇ ਸੀ, ਕੁਲੀ ਪਿੱਛੇ ਪਿੱਛੇ ਤੁਰਿਆ ਜਾਂਦਾ ਸੀ। ਤਾਂ ਸੰਤਾਂ ਮਹਾਂਪੁਰਸ਼ਾਂ ਦਾ ਸੁਭਾਅ ਹੁੰਦਾ ਕਿ ਵੀ ਜਿਹੜਾ ਵੀ ਵਿਅਕਤੀ ਮਿਲ ਜਾਵੇ ਉਹਦੀ ਜ਼ਿੰਦਗੀ ਨੂੰ ਸੁਧਾਰਨਾ। ਸੰਤਾਂ ਦਾ ਇਹ ਸੁਭਾਅ ਹੁੰਦਾ ਆ, ਜਿਹੜਾ ਵੀ ਕੋਈ ਉਹਨਾਂ ਦੇ ਸੰਗ ਆ ਜਾਵੇ ਉਹਨੂੰ ਮਾਲਕ ਦੇ ਨਾਮ ਦੇ ਨਾਲ ਜੋੜਨਾ, ਇਹ ਸੰਤਾਂ ਦਾ ਸੁਭਾਅ ਹੁੰਦਾ ਹੈ। ਤਾਂ ਜਦੋਂ ਸਾਧ ਸੰਗਤ ਜੀ ਕੁਲੀ ਨਾਲ ਨਾਲ ਤੁਰਿਆ ਸੀਗਾ ਤਾਂ ਉਹ ਨਾਸਤਕ ਸੀਗਾ, ਪਰਮੇਸ਼ਰ ਦਾ ਕਦੀ ਉਹਨੇ ਨਾਂ ਨਹੀਂ ਸੀ ਲਿਆ। ਤਾਂ ਸੰਤ ਮਹਾਂਪੁਰਸ਼ ਕਹਿਣ ਲੱਗੇ ਉਹਨੂੰ, ਕੁਲੀ ਨੂੰ, ਕਿ ਸੱਜਣਾ ਗੁਰਮੁਖਾ, ਕਦੀ ਪਰਮੇਸ਼ਰ ਦਾ ਕਦੀ ਰਾਮ ਦਾ ਨਾਮ ਵੀ ਲਿਆ ਆ? ਤਾਂ ਕੁਲੀ ਮੋਹਰੇ ਆਖਣ ਕਹਿੰਦਾ ਮੈਂ ਸਾਲੇ ਰਾਮ ਤੋਂ ਕੀ ਲੈਣਾ। ਸੰਤ ਮਹਾਂਪੁਰਸ਼ ਕਹਿਣ ਲੱਗੇ ਕਿ ਭਾਈ ਜਿਹੜਾ ਤੂੰ ਆ ਭੁੱਲ ਭੁਲੇਖੇ ਉਸ ਮਾਲਕ ਦਾ ਨਾਂ ਲਿਆ, ਇਹਦਾ ਤੈਨੂੰ ਫਲ ਜ਼ਰੂਰ ਮਿਲਣਾ ਆ। ਸੰਤ ਮਹਾਂਪੁਰਸ਼ ਚਲੇ ਗਏ। ਜਦੋਂ ਅੱਗੇ ਜਾਏ ਆਪਣੇ ਜਿੱਥੇ ਉਹਨੇ ਜਾਣਾ ਸੀ ਉੱਥੇ ਜਾ ਕੇ ਬੈਠ ਗਏ। ਤਾਂ ਕੁਲੀ ਨੂੰ ਕਹਿੰਦੇ ਕਿ ਬਹਿ ਜਾ ਗੁਰਮੁਖਾ। ਕਹਿੰਦੇ ਅੱਜ ਤੋਂ 7ਵੇਂ ਦਿਨ ਮੈਂ ਇਸ ਸੰਸਾਰ ਤੋਂ ਚੱਲ ਜਾਣਾ, ਮੇਰੀ ਅੱਜ ਤੋਂ 7ਵੇਂ ਦਿਨ ਸੰਸਾਰ ਤੋਂ ਮੌਤ ਹੋ ਜਾਣੀ, ਤੇ ਆ 7ਵੇਂ ਦਿਨ ਉਦੋਂ ਬਾਅਦ ਤੇਰੀ ਵੀ ਮੌਤ ਹੋ ਜਾਣੀ। ਇੱਕ ਗੱਲ ਦਾ ਚੇਤਾ ਰੱਖੀਂ, ਜਦੋਂ ਧਰਮਰਾਜ ਦੀ ਕਚਹਿਰੀ ਦੇ ਵਿੱਚ ਲੇਖਾ ਜੋਖਾ ਹੋਵੇਗਾ ਤਾਂ ਤੂੰ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਕਰਮ ਨਹੀਂ ਕੀਤਾ, ਤੇਰੀ ਜ਼ਿੰਦਗੀ ਦੇ ਵਿੱਚ ਨਰਕ ਹੀ ਨਰਕ ਆ। ਜਿਹੜਾ ਤੂੰ ਇਹ ਭੁੱਲ ਕੇ ਸਾਲਾ ਰਾਮ ਆਖਿਆ ਆ, ਇਹਦਾ ਤੈਨੂੰ ਫਲ ਜ਼ਰੂਰ ਮਿਲਣਾ। ਜਦੋਂ ਤੈਨੂੰ ਪੁੱਛਣਗੇ ਵੀ ਜਿਹੜਾ ਤੂੰ ਰਾਮ ਕਿਹਾ ਇਹਦਾ ਪਹਿਲਾਂ ਫਲ ਲੈਣਾ ਆ ਕਿ ਪਹਿਲਾਂ ਨਰਕ ਭੋਗਣਾ ਆ, ਤਾਂ ਤੂੰ ਆਖੀਂ ਵੀ ਪਹਿਲਾਂ ਮੈਂ ਇਸ ਰਾਮ ਦਾ ਫਲ ਲੈਣਾ ਆ। ਤੇ ਕਹਿੰਦੇ ਤੈਨੂੰ ਇਹਦੇ ਰਾਮ ਦੇ ਫਲ ਦੇ ਬਦਲੇ ਤੈਨੂੰ ਸੱਚਖੰਡ ਮਿਲੂਗਾ। ਤਾਂ ਜਦੋਂ ਕੁਲੀ ਨੇ ਕੀ ਕੀਤਾ ਮਨ ਦੇ ਵਿੱਚ ਵੀ ਆ ਸੰਤ ਮਹਾਂਪੁਰਸ਼ ਆ ਵੀ ਉਦਾਂ ਹੀ ਗੱਲਾਂ ਕਰਦੇ ਆ। ਜਦੋਂ 7-8 7 ਕੁ ਦਿਨ ਹੋਏ ਤੇ ਕਹਿੰਦਾ ਮੈਂ ਜਾ ਕੇ ਦੇਖ ਆਵਾਂ, ਸੰਤਾਂ ਨੂੰ ਮਿਲ ਆਵਾਂ। ਜਦੋਂ ਸੰਤਾਂ ਨੂੰ ਜੋ ਮਿਲਣ ਵਾਸਤੇ ਗਿਆ ਤਾਂ ਸੰਤ ਸੱਚੀ ਚੋਲਾ ਛੱਡ ਗਏ ਤੇ ਬੜਾ ਹੈਰਾਨ ਹੋਇਆ ਉਹ। ਉਹਨੂੰ ਫਿਕਰ ਪੈ ਗਿਆ ਵੀ ਜੇ ਸੰਤਾਂ ਨੇ ਇਹ ਗੱਲ ਆਖੀ ਸੀ ਵੀ 7 ਦਿਨ ਬਾਅਦ ਮੈਂ ਇਹ ਸਰੀਰ ਛੱਡ ਜਾਣਾ, ਤੇ ਮੈਂ ਵੀ ਹੁਣ ਇਹਦਾ ਮਤਲਬ ਹੈ ਵੀ 7 ਦਿਨ ਬਾਅਦ ਮੇਰੀ ਵੀ ਮੌਤ ਹੋ ਜਾਣੀ। ਉਹਨੂੰ ਫਿਕਰ ਪੈ ਗਿਆ।
ਜਦੋਂ 7 ਦਿਨ ਸਾਧ ਸੰਗਤ ਜੀ ਹੋਏ ਤਾਂ ਉਹ ਕੁਲੀ ਵੀ ਮੌਤ ਹੋ ਗਈ। ਤੇ ਧਰਮਰਾਜ ਦੇ ਜਮਦੂਤ ਧਰਮਰਾਜ ਦੀ ਕਚਹਿਰੀ ਦੇ ਵਿੱਚ ਲਿਜਾ ਕੇ ਉਹਨੂੰ ਖੜਾ ਕਰ ਦਿੱਤਾ। ਉਹਦਾ ਬਹੀ ਖਾਤਾ ਕੱਢਿਆ, ਦੇਖਿਆ ਸਾਰੇ ਹੀ ਪੱਤਰੇ ਫੋਲੇ, ਕਦੀ ਜ਼ਿੰਦਗੀ ਦੇ ਵਿੱਚ ਸੰਤਾਂ ਦੀ ਸੇਵਾ ਨਹੀਂ ਕੀਤੀ, ਸੰਤਾਂ ਦੇ ਦਰਸ਼ਨ ਨਹੀਂ ਕੀਤੇ, ਕੋਈ ਚੰਗਾ ਕਰਮ ਨਹੀਂ ਕੀਤਾ। ਇੱਕ ਪੰਨੇ ਤੇ ਨਿਕਲਿਆ, ਇਹਨੇ ਸਾਲਾ ਰਾਮ ਕਿਹਾ। ਉਹ ਕਹਿੰਦੇ ਸੱਜਣਾ ਗੱਲ ਇਦਾਂ ਆ ਵੀ ਤੂੰ ਜ਼ਿੰਦਗੀ ਦੇ ਵਿੱਚ ਕੋਈ ਕਰਮ ਤਾਂ ਚੰਗਾ ਕੀਤਾ ਨਹੀਂ, ਤੂੰ ਤੇਰੇ ਸਾਰੇ ਤੈਨੂੰ ਨਰਕ ਦਾ ਭਾਗੀ ਆ ਤੂੰ, ਪਰ ਇੱਕ ਤੂੰ ਜ਼ਿੰਦਗੀ ਦੇ ਵਿੱਚ ਸਾਧੂਆਂ ਦੀ ਸੰਗਤ ਕੀਤੀ ਆ, ਤੂੰ ਆਪਣੀ ਰਸਨਾ ਤੋਂ ਰਾਮ ਦਾ ਸ਼ਬਦ ਉਚਾਰਨ ਕੀਤਾ ਆ, ਉਹਦੇ ਬਦਲੇ ਤੈਨੂੰ ਸੱਚਖੰਡ ਮਿਲਣਾ ਆ। ਤੂੰ ਦੱਸ ਪਹਿਲਾਂ ਸੱਚਖੰਡ ਲੈਣਾ ਆ ਕਿ ਨਰਕ ਲੈਣਾ ਆ? ਤਾਂ ਸਾਧ ਸੰਗਤ ਜੀ ਉਹਨੂੰ ਗੱਲ ਸਾਧੂਆਂ ਦੀ ਚੇਤੇ ਆ ਗਈ। ਉਹ ਕਹਿਣ ਲੱਗਾ ਵੀ ਮੈਨੂੰ ਪਹਿਲਾਂ ਸੱਚਖੰਡ ਦੇ ਦਿਓ। ਕਿਉਂ ਜਿਹਦੇ ਸੰਤ ਜਨ ਹੁੰਦੇ ਨਾ, ਉਹਨਾਂ ਦਾ ਵਾਸਾ ਇੱਕ ਤਾਂ ਨਰਕ ਹੁੰਦੇ, ਇੱਕ ਸਵਰਗ ਹੁੰਦੇ ਆ। ਜਿਨੀ ਇਸ ਸੰਸਾਰ ਦੇ ਵਿੱਚ ਦਾਨ ਪੁੰਨ ਕੀਤਾ, ਹੀਰੇ ਜਵਾਹਰਾਤ ਦਾਨ ਕੀਤੇ, ਉਹਨਾਂ ਨੂੰ ਸਵਰਗ ਮਿਲਦਾ ਆ। ਜਿਹੜੇ ਭਜਨ ਕਰਦੇ ਆ, ਜਿਹੜੇ ਸਾਧੂ ਜਨ ਹੁੰਦੇ ਆ, ਸੰਤਾਂ ਨੂੰ ਨਾਮ ਜਪਾਉਂਦੇ, ਆਪ ਜਪੈ ਅਵਰਾ ਨਾਮ ਜਪਾਵੇ, ਉਹਨਾਂ ਦਾ ਜਿਹੜਾ ਵਾਸਾ ਹੁੰਦਾ ਸਾਧ ਸੰਗਤ ਜੋ ਪਰਮੇਸ਼ਰ ਦੇ ਘਰ ਦੇ ਵਿੱਚ ਹੁੰਦਾ, ਉਹਨੂੰ ਕਹਿੰਦੇ ਸੱਚਖੰਡ। ਉਹਨੇ ਆਖਿਆ ਵੀ ਮੈਨੂੰ ਪਹਿਲਾਂ ਸੱਚਖੰਡ ਦੇ ਦਿਓ। ਜਦੋਂ ਉਹਨਾਂ ਨੂੰ ਜਮਦੂਤ ਕਹਿੰਦੇ ਵੀ ਭਾਈ ਤੈਨੂੰ ਨਾ 5 ਇੱਕ ਘੜੀ ਵਾਸਤੇ ਸੱਚਖੰਡ ਦੇ ਵਿੱਚ ਲਿਜਾਣਾ ਆ, ਤਾਂ ਉੱਥੋਂ ਵਾਪਸ ਛੇਤੀ ਆ ਜੇ। ਤੇ ਜਦੋਂ ਉਹਨੂੰ ਸੱਚਖੰਡ ਦੇ ਵਿੱਚ ਲਗਾਏ, ਜਦੋਂ ਉੱਥੇ ਦੇਖਿਆ ਉਹ ਤੇ ਅਨਹਦ ਦੀ ਧੁਨ ਵੱਜੇ, ਬੜੀ ਸ਼ਾਂਤੀ। ਜਦੋਂ ਅੱਗੇ ਦੇਖਿਆ ਉਹੀ ਸੰਤ ਉੱਥੇ ਮੋਹਰੇ ਬੈਠੇ, ਤੇ ਉਹਨੇ ਜਾ ਕੇ ਸੰਤਾਂ ਨੂੰ ਨਮਸਕਾਰ ਕੀਤੀ। ਤਾਂ ਬਾਹਰ ਜਿਹੜੇ ਜਮਦੂਤ ਸੀ ਉਹਨੂੰ ਵਾਜਾਂ ਮਾਰਨ ਕੇ ਭਾਈ ਤੇਰਾ ਸਮਾਂ ਹੋ ਗਿਆ, ਵਾਪਸ ਆ ਜਾ। ਤਾਂ ਸੰਤ ਮਹਾਂਪੁਰਸ਼ ਕਹਿਣ ਲੱਗੇ ਕਿ ਭਾਈ ਤੂੰ ਪਿੱਛੇ ਮੁੜ ਕੇ ਨਾ ਦੇਖ, ਇਹ ਸੱਚਖੰਡ ਆ, ਇਹ ਸਾਧੂਆਂ ਦਾ ਅਸਥਾਨ ਆ, ਇੱਥੇ ਜਮਦੂਤ ਅੰਦਰ ਨਹੀਂ ਆ ਸਕਦੇ। ਇਹ ਸਾਧੂਆਂ ਦਾ ਸਾਧ ਸੰਗਤ ਜੀ ਪ੍ਰਤਾਪ ਆ। ਸਾਧੂ ਜਿਹਦੇ ਤੇ ਮਿਹਰ ਭਰਿਆ ਹੱਥ ਰੱਖ ਦੇਣ, ਜਿਨ੍ਹਾਂ ਤੇ ਆਪਣਾ ਆਸ਼ੀਰਵਾਦ ਰੱਖ ਦੇਣ, ਸਾਧ ਸੰਗਤ ਜੀ ਉਹਨੂੰ ਭਵ ਸਾਗਰ ਤੋਂ ਪਾਰ ਕਰ ਦਿੰਦੇ ਆ। ਇਦਾਂ ਹੀ ਸਾਡੇ ਪੂਜਨੀਏ ਸੰਤ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦਾ ਇਹੀ ਪ੍ਰਯੋਜਨ ਕਿ ਸੰਗਤਾਂ ਤੋਂ ਕਲਯੁਗ ਦੇ ਵਿੱਚ ਟਾਈਮ ਨਹੀਂ ਭਜਨ ਕਰਨ ਦਾ, ਸਿਮਰਨ ਕਰਨ ਦਾ ਟਾਈਮ ਹੈ ਨਹੀਂਗਾ। ਕੰਮਾਂ ਕਾਰਾਂ ਦੇ ਵਿੱਚ ਬਹੁਤ ਬਿਜੀ ਹੋ ਗਏ, ਲਾਈਫ ਬਹੁਤ ਬਿਜੀ ਹੋ ਗਈ। ਇਹ ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚ ਮਹਾਰਾਜ ਜੀ ਸਮਾਗਮ ਕਰਦੇ ਆ ਕਿ ਆਨੇ ਬਹਾਨੇ ਸੰਗਤਾਂ ਉਸ ਮਾਲਕ ਦਾ ਨਾਂ ਲੈਣ ਤੇ ਸੰਸਾਰ ਸਾਗਰ ਤੋਂ ਤਰ ਜਾਣ। ਇਹ ਪ੍ਰਯੋਜਨ ਸੰਤ ਮਹਾਰਾਜ ਦਾ ਬਹੁਤ ਵੱਡਾ ਉਪਰਾਲਾ, ਜਿਹੜਾ ਸੰਗਤਾਂ ਨੂੰ ਪਿੰਡ ਪਿੰਡ ਜਾ ਕੇ ਉਹਨਾਂ ਨੂੰ ਦਰਸ਼ਨ ਦਿੰਦੇ ਆ। ਕਹਿੰਦੇ ਧੰਨ ਸੋ ਗਾਓ ਧੰਨ ਸੋ ਠਾਉ, ਉਹ ਧੰਨ ਆ ਜਗ੍ਹਾ ਜਿੱਥੇ ਸੰਤ ਮਹਾਂਪੁਰਸ਼ ਚਰਨ ਪਾ ਦਿੰਦੇ ਆ। ਇਸ ਕਰਕੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਤਦ ਹੀ ਆਖਿਆ ਵੀ ਸੰਤਾਂ ਦੀ ਸੰਗਤ ਕਰਿਆ ਕਰੋ। ਸੰਤ ਕੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੇ ਦੀਜੇ ਦੇਵਾ ਦੇਵ। ਸੰਤ ਆਚਰਨ ਸੰਤ ਸੋ ਮਾਰਗ, ਸੰਤ ਸੋ ਓਲਗ ਲਗਣੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸੰਤਾਂ ਦੀ ਉਸ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਕਿ ਮੈਨੂੰ ਸੰਤਾਂ ਦੀ ਸੰਗਤ ਬਖਸ਼, ਸੰਤਾਂ ਦੀ ਕਥਾ ਬਖਸ਼, ਸੰਤਾਂ ਦੀ ਰਹਿਣੀ ਬਹਿਣੀ, ਸੰਤਾਂ ਵਾਲਾ ਆਚਰਨ ਬਖਸ਼। ਤਾਂ ਦੇਖੋ ਸਾਨੂੰ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹ ਬਾਣੀ ਰਚ ਕੇ ਗਏ ਆ, ਉਹ ਆਪਣੇ ਵਾਸਤੇ ਨਹੀਂ ਰਚ ਕੇ ਗਏ, ਉਹ ਸਾਨੂੰ ਉਪਦੇਸ਼ ਦੇ ਕੇ ਗਏ ਆ। ਸਤਿਗੁਰੂ ਰਵਿਦਾਸ ਮਹਾਰਾਜ ਦੀ ਇੱਕ ਇੱਕ ਸ਼ਬਦ ਨੂੰ ਤੁਸੀਂ ਪੜ੍ਹ ਕੇ ਦੇਖੋ ਸਾਧ ਸੰਗਤ ਜੀ, ਸਾਨੂੰ ਕੱਲੇ ਕੱਲੇ ਸ਼ਬਦ ਦੇ ਵਿੱਚ ਸਾਨੂੰ ਉਪਦੇਸ਼ ਦੇ ਕੇ ਗਏ। ਸਾਨੂੰ ਉਹਨਾਂ ਦੀ ਬਾਣੀ ਤੇ ਪੜ੍ਹ ਕੇ ਵਿਚਾਰਨਾ ਚਾਹੀਦਾ ਤੇ ਉਹਨਾਂ ਤੇ ਸਾਨੂੰ ਅਮਲ ਕਰਨਾ ਚਾਹੀਦਾ। ਸਾਧ ਸੰਗਤ ਜੀ, ਤਦ ਹੀ ਸਾਡਾ ਇਹ ਜ਼ਿੰਦਗੀ ਇਸ ਸੰਸਾਰ ਤੇ ਆਉਣਾ ਸਾਡਾ ਸਫਲ ਹੈ। ਸਾਧ ਸੰਗਤ ਜੀ, ਇੱਥੇ ਹੀ ਆਪਣੀ ਬਾਣੀ ਨੂੰ ਵਿਸ਼ਰਾਮ ਦਿੰਦੇ ਆ। ਆਪਣੀ ਰਸਨਾ ਨੂੰ ਪਵਿੱਤਰ ਕਰਕੇ ਗੱਜ ਕੇ ਆਖੋ ਜੈ ਗੁਰਦੇਵ,
ਧੰਨ ਗੁਰਦੇਵ।